ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਅੰਗਰੇਜ਼ ਸਿੰਘ ਰਾਣੀਆਂ ਦੇ ਵੱਲੋਂ ਕੁਝ ਦਿਨ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀ ਅਤੇ ਇਹਨਾਂ ਵੱਲੋਂ ਮਾਫੀ ਮੰਗਣ ਦਾ ਜ਼ਿਕਰ ਕੀਤਾ ਗਿਆ ਸੀ। ਇਹਨਾਂ ਵੱਲੋਂ ਜਿਹੜੇ ਹਰਕ ਸਿੰਘ ਰਾਵਤ ਨੇ, ਇਹਨਾਂ ਦੇ ਵੱਲੋਂ ਮਾਫੀ ਮੰਗਣ ਦੀ ਜਿਹੜੀ ਬਿਆਨ ਸੀ ਉਹ ਦਿੱਤਾ ਗਿਆ, ਜਿਸ ਤੋਂ ਹੀ ਅਗਲੇ ਹੀ ਦਿਨ ਉਹਨਾਂ ਦੇ ਜਿਹੜੇ ਜਨਰਲ ਸਕੱਤਰ ਨੇ, ਜਦੋਂ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਤਾਂ ਉਸ ਤੋਂ ਅਗਲੇ ਹੀ ਦਿਨ ਜਿਹੜੇ ਹਰਕ ਸਿੰਘ ਰਾਵਤ ਸਨ, ਉਹਨਾਂ ਵੱਲੋਂ ਗੁਰਦੁਆਰੇ ਵਿਖੇ ਪਹੁੰਚ ਕੇ ਮਾਫੀ ਮੰਗੀ ਗਈ।
ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਕਾਂਗਰਸ ਨੇਤਾ ਹਰਕ ਸਿੰਘ ਰਾਵਤ ਨੇ ਜਿਹੜੀ ਸਿੱਖ ਪੰਥ ਨੂੰ ਲੈ ਕੇ, ਸਿੱਖ ਕੌਮ ਨੂੰ ਲੈ ਕੇ ਇੱਕ ਇਤਰਾਜ਼ਯੋਗ ਟਿੱਪਣੀ ਕੀਤੀ ਸੀ, ਉਹਨੂੰ ਲੈ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਹਰਿਆਣੇ ਦੀਆਂ, ਪੰਜਾਬ ਦੀਆਂ, ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੇ ਜਿਹੜਾ ਉਹਦਾ ਵਿਰੋਧ ਕੀਤਾ, ਉਹਨੂੰ 2 ਦਿਨਾਂ ਦਾ ਸੰਗਤਾਂ ਵੱਲੋਂ ਟਾਈਮ ਦਿੱਤਾ ਸੀ ਔਰ ਉਹਨੇ ਆਪਦਾ ਮਾਫੀ ਮੰਗ ਲਈ ਹੈ। ਔਰ ਸਿੱਖ ਖਾਲਸਾ ਪੰਥ ਦਾ ਜਿਹੜਾ ਸਿਧਾਂਤ ਹੈ, ਚੜ੍ਹ ਕੇ ਆਏ ਨੂੰ ਤੇਗ ਪੱਕੀ ਔਰ ਦਰ ਤੇ ਆਏ ਨੂੰ ਦੇਗ ਪੱਕੀ, ਉਹ ਸਿਧਾਂਤ ਨੂੰ ਫੋਲੋ ਕਰਦੇ ਆ ਖਾਲਸਾ ਪੰਥ ਬਖਸ਼ਣਹਾਰ ਹੈ ਔਰ ਉਹਨੂੰ ਅੱਗੇ ਤੋਂ ਇਹ ਚੇਤਾਵਨੀ ਹੈ ਵੀ ਅੱਗੇ ਤੋਂ ਆਪਦੇ ਸ਼ਬਦਾਂ ਤੇ ਗੁਰੇਜ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੁਣ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਵਾਸਤੇ ਮਾਨ ਸਰਕਾਰ ਦੇ ਵੱਲੋਂ ਇੱਕ ਹੋਰ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਅਤੇ ਇਸੇ ਨੂੰ ਲੈ ਕੇ ਹੁਣ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਮੋਹਾਲੀ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ।
ਔਰ ਮੈਂ ਇਸ ਬੜੇ ਮਾਣ ਨਾਲ ਕਹਿੰਦਾ ਕਿ ਭਗਵੰਤ ਮਾਨ ਗਵਰਨਮੈਂਟ ਦੀ ਇਹ ਬੜੀ ਵੱਡੀ ਅਚੀਵਮੈਂਟ ਹੈ ਕਿ ਨਾਰਦਰਨ ਸਟੇਟ ਸਾਡੇ ਜਿੰਨੇ ਵੀ ਹੈਗੇ ਆ, ਉਹਨਾਂ ਦੇ ਵਿੱਚੋਂ this is the only state, ਇਹ ਜਿਹੜੀ ਇੰਸਟੀਚਿਊਟ ਆ ਸਾਡੀ Punjab Institute of Liver and Biliary Sciences, ਇਹ ਇੰਡੀਆ ਦੇ ਵਿੱਚ ਆਪਣੀ ਕਿਸਮ ਦੀ ਦੂਜੀ ਇੰਸਟੀਚਿਊਟ ਹੈ। ਪਹਿਲੀ ਦਿੱਲੀ ਦੇ ਵਿੱਚ ਹੈ ਤੇ ਦੂਜੀ ਪੰਜਾਬ ਦੇ ਵਿੱਚ ਹੈ। ਅਸੀਂ ਪਹਿਲਾ ਜਿਹੜਾ ਲਿਵਰ ਟ੍ਰਾਂਸਪਲਾਂਟ ਆ, ਇਹਦੇ ਵਿੱਚ ਡਾਕਟਰ ਵਰਿੰਦਰ, ਇਹਨਾਂ ਦੀ ਸਾਰੀ ਟੀਮ ਜਿਹੜੀ ਬੈਠੀ ਹੋਈ ਹੈ, ਇਹਨਾਂ ਦਾ ਸਾਰਿਆਂ ਦਾ ਯੋਗਦਾਨ ਤੇ ਡੈਫੀਨਿਟਲੀ ਹੈ ਹੀ ਹੈ, ਬਟ ਇਹਦੇ ਨਾਲ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਉਸ ਪਰਿਵਾਰ ਦਾ। ਇਹ ਬਹੁਤ ਜ਼ਿਆਦਾ ਜ਼ਰੂਰੀ ਆ ਔਰ ਇਹ ਸਾਡਾ ਮੈਸੇਜ ਹਰ ਇੱਕ ਬੰਦੇ ਤੱਕ ਪਹੁੰਚਣਾ ਚਾਹੀਦਾ ਹੈ ਕਿ ਜਦੋਂ ਕਿਸੇ ਦੇ ਚਾਹੇ ਗੁਰਦੇ ਫੇਲ ਹੋ ਗਏ ਜਾਂ ਕਿਸੇ ਦਾ ਲਿਵਰ ਫੇਲ ਹੋ ਗਿਆ, ਤੇ ਉਹਦੇ ਵਾਸਤੇ ਜਦੋਂ ਕੋਈ ਦਾਨ ਕਰਦਾ, ਆਪਣੇ ਔਰਗਨ ਡੋਨੇਸ਼ਨ ਕਰਦਾ, ਆਪਣੇ ਅੰਗ ਦਾਨ ਕਰਦਾ, ਤਾਂ ਉਹਨੂੰ ਇੱਕ ਨਵਾਂ ਜੀਵਨ ਦਾਨ ਮਿਲਦਾ। ਤੇ ਮੈਂ ਉਸ ਪਰਿਵਾਰ ਦਾ ਜਿਹੜਾ ਕਿ ਹਰਿਆਣੇ ਤੋਂ ਸੀ, ਮੈਂ ਉਹਨਾਂ ਦੀ ਕੰਸੈਂਟ ਤੋਂ ਬਗੈਰ ਉਹਨਾਂ ਦੀ ਡਿਟੇਲ ਨਹੀਂ ਦੇ ਸਕਦਾ, ਬਟ ਅਸੀਂ ਉਹਨਾਂ ਦਾ ਸਨਮਾਨ ਕਰਾਂਗੇ। 26 ਜਨਵਰੀ ਤੇ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਸਨਮਾਨ ਕਰਾਂਗੇ ਕਿ ਉਹਨਾਂ ਨੇ ਇਹ ਬਹੁਤ ਇੱਕ ਅੱਛਾ ਫੈਸਲਾ ਕੀਤਾ ਔਰ ਉਹਦੇ ਨਾਲ ਇਹਨਾਂ ਨੂੰ ਲਿਵਰ ਮਿਲਿਆ।
ਦੋ ਬੰਦਿਆਂ ਨੂੰ ਕਿਡਨੀ ਮਿਲੀ ਹੈ, ਦੋ ਬੰਦਿਆਂ ਨੂੰ ਕੋਰਨੀਆ ਮਿਲੀ ਹੈ। ਸੋ ਇੱਕ ਬੰਦੇ ਦੇ ਨਾਲ 6, 7, 8 ਜਿਹੜੀਆਂ ਜ਼ਿੰਦਗੀਆਂ ਹੈਗੀਆਂ, ਉਹਨਾਂ ਨੂੰ ਇੱਕ ਨਵੀਂ ਲੀਜ਼ ਆਫ ਲਾਈਫ ਮਿਲਦੀ ਆ। ਸੋ ਮੈਂ ਉਹ ਸੱਜਣ ਦੇ ਜਿਹੜੇ ਉਹਨਾਂ ਦੇ ਧਰਮ ਪਤਨੀ, ਉਹਨਾਂ ਦੀ ਜਿਹੜੀ ਸੰਤਾਨ ਹੈ, ਉਹਨਾਂ ਦਾ ਧੰਨਵਾਦ ਕਰਦਾ, ਪੀਜੀਆਈ ਦਾ ਧੰਨਵਾਦ ਕਰਦਾ ਕਿ ਸਾਡੀ ਇੱਕ ਰੀਜਨਲ ਜਿਹੜੀ ਹੈਗੀ ਆ ਟਿਸ਼ੂ ਟਰਾਂਸਪਲਾਂਟੇਸ਼ਨ ਆਰਗੇਨਾਈਜੇਸ਼ਨ, ਜਿਹਨੂੰ ਅਸੀਂ ਰੋਟੋ ਵੀ ਕਹਿੰਦੇ ਆ, ਰੋਟੋ ਦੇ ਉੱਤੇ ਜਦੋਂ ਕੋਈ ਵੀ ਆਰਗਨ ਕੋਈ ਡੋਨੇਟ ਕਰਦਾ, ਕੋਈ ਪਲੈਜ ਕਰਦਾ ਜਿਹੜਾ ਬ੍ਰੇਨ ਡੈਡ ਹੁੰਦਾ, ਤਾਂ ਉਹ ਫਿਰ ਜਿੰਨੇ ਵੀ ਸਾਡੇ ਰੀਜਨ ਦੇ ਸਾਰੇ ਹਸਪੀਟਲ ਹੁੰਦੇ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਇਨਫੋਰਮੇਸ਼ਨ ਚਲੀ ਜਾਂਦੀ ਆ। ਅਸੀਂ ਨੀਅਰੈਸਟ ਸੀਗੇ, ਸਾਡਾ ਪੇਸ਼ੈਂਟ ਸਿੱਖ ਸੀਗਾ, ਸਾਨੂੰ ਪੀਜੀਆਈ ਨੇ ਪ੍ਰੈਫਰੈਂਸ ਦਿੱਤੀ। ਸੋ ਮੈਂ ਜਿਹੜਾ ਪੀਜੀਆਈ ਦਾ ਪ੍ਰਸ਼ਾਸਨ ਹੈ, ਤੁਸੀਂ ਦੇਖੋ ਇਹਦੇ ਵਿੱਚ ਇੱਕ ਤਾਂ ਟੀਮ ਵਰਕ ਹੈ ਜਿਹੜੇ ਡਾਕਟਰਾਂ ਦੀ, ਸਟਾਫ ਨਰਸਸ ਦੀ, ਹਸਪੀਟਲ ਦੀ, ਦੂਜਾ ਹੈਗਾ ਰੀਜਨਲ ਕੋਆਪਰੇਸ਼ਨ। ਪੀਜੀਆਈ ਦੀ ਕੋਆਪਰੇਸ਼ਨ, ਪੇਸ਼ੈਂਟ ਹਰਿਆਣੇ ਤੋਂ ਸੀ, ਜਿਹੜਾ ਰਸੀਪੀਐਂਟ ਆ ਉਹ ਪੰਜਾਬ ਤੋਂ ਸੀ। ਸੋ ਇਹਦੇ 'ਚ ਦੋ ਸਟੇਟਸ, ਇੱਕ ਯੂਟੀ ਔਰ ਜਿਹੜਾ ਇਹ ਪੂਰੀ ਜਿਹੜੀ ਸੰਸਥਾ ਹੈਗੀ ਆ, ਸਾਰੇ ਜਣੇ ਮਿਲ ਕੇ ਕੰਮ ਕਰਦੇ ਸੀ। ਔਰ ਡਾਕਟਰ ਸਾਹਿਬ ਹੈਦਰਾਬਾਦ ਤੋਂ, ਮਤਲਬ ਇਹ ਨੈਸ਼ਨਲ ਲੈਵਲ ਦਾ ਇੱਕ ਮੈਂ ਕਹੂੰਗਾ ਇਨੀਸ਼ੀਏਟਿਵ ਹੈ। ਸੋ ਮੈਂ ਉਸ ਪਰਿਵਾਰ ਦਾ ਧੰਨਵਾਦ ਕਰਦਾ ਔਰ ਬਾਕੀ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਔਰ ਮੈਂ ਪੱਤਰਕਾਰਾਂ ਨੂੰ ਵੀ ਬੇਨਤੀ ਕਰਦਾ ਕਿ ਮੈਂ ਆਪਣੇ ਸਾਰੇ ਆਰਗਨ ਡੋਨੇਟ ਕੀਤੇ ਆ, ਤੁਸੀਂ ਵੀ ਪਲੈਜ ਲਓ, ਆਨਲਾਈਨ ਜਾ ਕੇ ਸਾਰਾ ਅਸੀਂ ਗਾਈਡ ਕਰਾਂਗੇ। ਆਪਾਂ ਨੂੰ ਆਰਗਨ ਆਪਣੇ ਡੋਨੇਟ ਕਰਨੇ ਚਾਹੀਦੇ ਆ। ਰੱਬ ਨਾ ਕਰੇ ਜਦੋਂ ਆਪਾਂ ਇਸ ਫਾਨੀ ਸੰਸਾਰ ਨੂੰ ਮਤਲਬ ਛੱਡ ਕੇ ਜਾਵਾਂਗੇ ਤੇ ਜੇ ਸਭ ਤੋਂ ਬਾਅਦ ਸਾਡੇ ਕਰਕੇ ਕਿਸੇ ਚਾਰ ਬੰਦਿਆਂ ਨੂੰ ਜ਼ਿੰਦਗੀ ਮਿਲਦੀ ਹੈ ਤਾਂ ਜ਼ਰੂਰ ਆਪਾਂ ਨੂੰ ਇਹ ਕੰਮ ਕਰ ਲੈਣਾ ਚਾਹੀਦਾ। ਦੂਜੀ ਗੱਲ ਹੈ ਕਿ ਬੜੇ ਥੋੜ੍ਹੇ ਸਮੇਂ ਦੇ ਵਿੱਚ ਜਿਹੜੀ ਇਹ ਇੰਸਟੀਚਿਊਟ ਹੈ, ਇਹਨਾਂ ਨੇ ਇੱਕ ਬਹੁਤ ਹੀ ਆਪਣੀ ਜਿਹੜੀ ਹੈਗੀ ਆ ਮਾਣਮੱਤੀ ਜਗ੍ਹਾ ਬਣਾਈ ਆ। ਇਹਦੇ ਵਿੱਚ ਹੁਣ ਜਿਵੇਂ ਇੱਕ ਲਿਵਰ ਦੇ ਨਾਲ ਰਿਲੇਟਡ ਹੈ, ਜਿਹੜੇ ਉਹਦੇ ਡਾਇਗਨੋਸਟਿਕ ਹੈ, ਟੈਸਟ ਹੋਣੇ ਆ, ਲੇਟੈਸਟ ਅਲਟਰਾਸਾਊਂਡ ਹੈ, ਉਹਦੇ 'ਚ ਫਾਈਬਰੋ ਸਕੈਨ ਹੈ ਔਰ ਇੰਡੋਸਕੋਪੀ ਹੈ। ਤੇ ਹੁਣ ਇਹਨਾਂ ਦਾ ਜਿਹੜਾ ਡੀਐਸਏ ਲੈਬ ਹੈ, ਸਾਡਾ ਜਿਹੜਾ ਡਾਇਗਨੋਸਟਿਕ ਵਿੰਗ ਸਾਡਾ ਤਿਆਰ ਹੋ ਗਿਆ।
ਮੀਡੀਆ ਇੰਚਾਰਜ ਬਲਤੇਜ ਸਿੰਘ ਪੰਨੂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਵੱਲੋਂ ਵੱਡੇ ਖੁਲਾਸੇ ਵੀ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਉਹ ਇਹ ਹੈ ਕਿ ਕਿਉਂਕਿ ਘੰਟੇ ਤੋਂ ਬਾਅਦ ਘੰਟਾ, ਦਿਨ ਤੋਂ ਬਾਅਦ ਦਿਨ ਜਿਹੜਾ ਉਹ ਬੀਤਦਾ ਜਾ ਰਿਹਾ, ਅਜੇ ਵੀ ਕਾਂਗਰਸ ਦੇ ਵੱਲੋਂ ਇਹਨਾਂ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਕਿ 500 ਕਰੋੜ ਰੁਪਏ ਵਾਲੀ ਖੇਡ ਕੀ ਸੀ, 350 ਕਰੋੜ ਰੁਪਏ ਵਾਲੀ ਖੇਡ ਕੀ ਸੀ। ਧਿਆਨ ਡਾਈਵਰਟ ਕਰਨ ਦੇ ਵਾਸਤੇ ਪਹਿਲਾਂ ਰਾਤ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਇਹ ਪਤਾ ਲੱਗਾ ਕਿ ਕਾਂਗਰਸ ਦੇ ਸੀਨੀਅਰ ਨੇਤਾ ਤੇ ਇੱਕ ਅੱਧੀ ਦਰਜਨ ਤੋਂ ਸੀਐਮ ਇਨ ਵੇਟਿੰਗ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੇ ਲੀਗਲ ਨੋਟਿਸ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਦਿੱਤਾ। ਇਹ ਲੀਗਲ ਨੋਟਿਸ ਉਹਨਾਂ ਨੇ ਰਾਜਸਥਾਨ ਵਾਲੇ ਮਾਮਲੇ ਦੇ ਉੱਤੇ ਸ਼ਾਇਦ ਦਿੱਤਾ, ਜੋ ਨਵਜੋਤ ਕੌਰ ਸਿੱਧੂ ਹੋਰਾਂ ਨੇ ਟਿਕਟਾਂ ਵੇਚਣ ਦੀ ਗੱਲ ਰਾਜਸਥਾਨ ਦੇ ਵਿੱਚ ਕੀਤੀ ਸੀ।
ਸਵਾਲ ਇਹ ਹੈ ਕਿ ਸਸਪੈਂਡ ਕਰਨ ਦੇ ਨਾਲ, ਲੀਗਲ ਨੋਟਿਸ ਦੇਣ ਦੇ ਨਾਲ ਇਸ ਸਵਾਲ ਦਾ ਜਵਾਬ ਪੰਜਾਬੀਆਂ ਨੂੰ ਮਿਲ ਜਾਊਗਾ ਕਿ ਜਿਹੜੀ ਸੀਐਮ ਦੀ ਕੁਰਸੀ ਸੇਲ ਦੇ ਉੱਤੇ ਲੱਗੀ ਸੀ, ਉਹਦੀ ਅਸਲ ਕਹਾਣੀ ਕੀ ਸੀ? ਇਹ ਪੈਸੇ ਕਿੱਥੋਂ ਇਕੱਠੇ ਕੀਤੇ ਜਾਂਦੇ ਸੀ? ਕੀ ਕਿਸੇ ਇੰਡਸਟਰੀ ਤੋਂ ਲਏ ਜਾਂਦੇ ਸੀਗੇ, ਪ੍ਰਾਈਵੇਟ ਸਕੂਲਾਂ ਤੋਂ ਲਏ ਜਾਂਦੇ ਸੀ, ਪ੍ਰਾਈਵੇਟ ਹਸਪੀਟਲਾਂ ਤੋਂ ਲਏ ਜਾਂਦੇ ਸੀ, ਜਾਂ ਫਿਰ ਜਿਹੜੀਆਂ ਫਾਈਲਾਂ ਦੀ ਗੱਲ ਕੈਪਟਨ ਅਮਰਿੰਦਰ ਸਿੰਘ ਹੁਰੀ ਕਰਦੇ ਸੀ, ਉਸ ਤਰ੍ਹਾਂ ਦੀਆਂ ਫਾਈਲਾਂ ਬਣਾ ਕੇ ਕਲੈਕਸ਼ਨ ਕੀਤੀ ਜਾਂਦੀ ਸੀ ਕਿ 500 ਕਰੋੜ ਰੁਪਈਆ ਉੱਪਰ ਦੇਣਾ ਪੈਣਾ, 350 ਕਰੋੜ ਰੁਪਈਆ ਉੱਪਰ ਦੇਣਾ ਪੈਣਾ? ਇਹ ਦੋ ਰੇਟ ਤਾਂ ਕਰਕੇ ਆ ਕਿ 500 ਕਰੋੜ ਰੁਪਈਆ ਸ਼ਾਇਦ 5 ਸਾਲਾਂ ਦਾ ਤੇ 350 ਕਰੋੜ ਰੁਪਈਆ ਜਦੋਂ ਲਾਸਟ ਰਹਿ ਗਿਆ ਉਸ ਟਰਮ ਦਾ ਸੀਗਾ, ਜਿਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਲਾਂਭੇ ਕਰਕੇ ਮੁੱਖ ਮੰਤਰੀ ਜਿਹੜੇ ਉਹ ਬਦਲੇ ਗਏ ਸੀ। ਸੁਨੀਲ ਜਾਖੜ ਜੀ, ਉਹਨਾਂ ਨੇ ਸਵੇਰੇ ਟਵੀਟ ਕੀਤਾ ਕਿ ਉਹਨਾਂ ਨੇ ਚਿੱਠੀ ਜਿਹੜੀ ਆ ਉਹ ਸੀਐਮ ਸਾਹਿਬ ਨੂੰ ਲਿਖੀ ਹੈ ਇਸ ਮਾਮਲੇ ਦੇ ਉੱਤੇ ਇਨਵੈਸਟੀਗੇਸ਼ਨ ਕਰਨ ਦੇ ਵਾਸਤੇ। ਸੀਐਮ ਸਾਹਿਬ ਅੱਜ ਆ ਜਾਣਗੇ, ਚਿੱਠੀ ਦਾ ਜਵਾਬ ਉਹ ਆ ਕੇ ਜ਼ਰੂਰ ਦੇਣਗੇ ਕਿ ਇਨਵੈਸਟੀਗੇਸ਼ਨ ਜਿਹੜੀ ਆ ਉਹ ਕਿਸ ਤਰੀਕੇ ਦੀ ਹੋਊਗੀ, ਕਦੋਂ ਸਟਾਰਟ ਹੋਊਗੀ।
ਕੈਬਨਿਟ ਮੰਤਰੀ ਅਤੇ ਸੀਨੀਅਰ ਆਗੂ ਹਰਪਾਲ ਸਿੰਘ ਚੀਮਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਰਪਾਲ ਸਿੰਘ ਚੀਮਾ ਵੱਲੋਂ ਕਾਂਗਰਸ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਬਤੌਰ ਲੀਡਰ ਆਫ ਆਪੋਜੀਸ਼ਨ 3.5 ਸਾਲ ਮੇਰੇ ਵੱਲੋਂ ਭੂਮਿਕਾ ਨਿਭਾਈ ਗਈ ਔਰ 1.5 ਸਾਲ ਦੂਸਰੇ ਵਿਅਕਤੀਆਂ ਨੇ ਆਪਣੀ ਉਹ ਭੂਮਿਕਾ ਨਿਭਾਈ। ਮੈਂ ਉਸ ਸਮੇਂ ਵੀ ਸਮੇਂ-ਸਮੇਂ ਸਿਰ ਕਾਂਗਰਸ ਦਾ ਭ੍ਰਿਸ਼ਟਾਚਾਰ ਦਾ ਜਿਹੜਾ ਰਾਜ ਸੀ, ਉਹਨੂੰ ਉਜਾਗਰ ਕਰਦੇ ਸੀ, ਤੁਹਾਡੇ ਜਰੀਏ ਪੰਜਾਬ ਦੇ ਲੋਕਾਂ ਨੂੰ ਦੱਸਦੇ ਸੀ ਕਿ ਕਿਸ ਤਰ੍ਹਾਂ ਐਸਸੀ ਐਸਟੀ ਦਾ ਸਕਾਲਰਸ਼ਿਪ ਖਾਧਾ ਗਿਆ। ਤੁਹਾਡੇ ਯਾਦ ਹੋਊਗਾ ਕਿ ਪ੍ਰੈਸ ਕਾਨਫਰੰਸ ਵੀ ਹੋਈ ਸੀ, ਬਹੁਤ ਵੱਡੇ ਪ੍ਰੋਟੈਸਟ ਹੋਏ ਸੀ ਔਰ ਪੰਜਾਬ ਦੇ ਲੱਖਾਂ ਹੀ ਜਿਹੜੇ ਵਿਦਿਆਰਥੀ ਸੀਗੇ, ਜਿਹੜੇ ਡਿਗਰੀਆਂ ਲੈਣ ਤੋਂ ਵਾਂਝੇ ਰਹਿ ਗਏ ਸੀ, ਜਿਨ੍ਹਾਂ ਦਾ ਸਕਾਲਰਸ਼ਿਪ ਜਿਹੜਾ ਹੈਗਾ ਉਹ ਕਾਂਗਰਸ ਪਾਰਟੀ ਖਾ ਗਈ ਸੀਗੀ। ਇਹ ਪੰਜਾਬ ਦੇ ਦਲਿਤ ਲੋਕਾਂ ਦਾ ਵੱਡਾ ਧੋਖਾ ਕਾਂਗਰਸ ਦੇ ਰਾਜ ਦੇ ਸਮੇਂ ਜਿਹੜਾ ਹੋਇਆ ਸੀਗਾ। ਇਸ ਤੋਂ ਬਿਨਾਂ ਉਸ ਸਮੇਂ ਨੌਕਰੀਆਂ ਕਿਵੇਂ ਵੰਡੀਆਂ ਗਈਆਂ, ਆਪਣੇ ਭਾਈ ਭਤੀਜੇ ਚਾਚੇ ਤਾਇਆਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਲਾਈਆਂ ਗਈਆਂ ਔਰ ਆਮ ਜਿਹੜੇ ਲੋਕ ਸੀਗੇ ਉਹਨਾਂ ਨੂੰ ਨੌਕਰੀ ਤੱਕ ਨਹੀਂ ਮਿਲੀ। ਔਰ ਦੂਜੇ ਪਾਸੇ ਜੇ ਆਪਾਂ ਹੁਣ 3.5 ਸਾਲ ਦੇ ਕਾਰਜਕਾਲ ਦੀ ਗੱਲ ਕਰੀਏ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਤਾਂ ਅਸੀਂ 56,000 ਨੌਕਰੀਆਂ ਦੇ ਕੇ, ਉਹ ਵੀ ਬਿਲਕੁਲ ਔਨ ਮੈਰਿਟ ਦੇ ਉੱਤੇ, ਬਿਲਕੁਲ ਕੋਈ ਭਤੀਜਾਵਾਦ ਨਹੀਂ, ਕੋਈ ਭਾਈ ਨਹੀਂ, ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ, 56,000 ਨੌਕਰੀਆਂ ਦਿੱਤੀਆਂ। ਔਰ ਦੂਜੇ ਪਾਸੇ ਜਿਹੜੀਆਂ ਚੰਦ ਕੁ ਨੌਕਰੀਆਂ ਦਿੱਤੀਆਂ ਸੀ ਕਾਂਗਰਸ ਪਾਰਟੀ ਨੇ, ਉਹ ਵੀ ਤੁਹਾਨੂੰ ਪਤਾ ਹੋਊਗਾ ਕਿ ਇੱਕ ਤਾਂ ਰਵਨੀਤ ਸਿੰਘ ਬਿੱਟੂ ਦੇ ਪਰਿਵਾਰ ਸੀਗੀ, ਕਾਂਗਰਸ ਪਰਿਵਾਰ ਸੀਗੀ, ਇੱਕ ਕਾਂਗੜ ਸਾਹਿਬ ਦੇ ਪਰਿਵਾਰ ਸੀਗੀ, ਇੱਕ ਦੋ ਹੋਰ ਮਿਨਿਸਟਰ ਨੇਗੇ ਉਹਨਾਂ ਦੇ ਪਰਿਵਾਰ ਸੀ। ਯਾਨੀ ਉਸ ਸਮੇਂ ਕੈਬਨਿਟ ਜਿਹੜੀ ਆ ਇਸ ਗੱਲ ਲਈ ਬਹਿੰਦੀ ਸੀਗੀ ਕਿ ਨੌਕਰੀਆਂ ਕਿਵੇਂ ਪਰਿਵਾਰਾਂ 'ਚ ਵੰਡੀਆਂ ਜਾਣ, ਉਹ ਵੀ ਕਾਂਗਰਸ ਪਾਰਟੀ ਦੇ ਪਰਿਵਾਰਾਂ 'ਚ ਵੰਡੀਆਂ ਜਾਣ। ਪਰ ਲੇਕਿਨ ਸਾਡੀ ਜਦੋਂ ਕੈਬਨਿਟ ਬਹਿੰਦੀ ਆ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਨੌਜਵਾਨਾਂ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਜਦੋਂ ਮੇਰਾ ਹਰਾ ਪੈਨ ਚੱਲੂਗਾ ਤਾਂ ਪੰਜਾਬ ਦੀ ਜਵਾਨੀ ਦੇ ਲਈ ਚੱਲੂਗਾ, ਪੰਜਾਬ ਦੇ ਮੁੰਡੇ ਕੁੜੀਆਂ ਦੇ ਲਈ ਚੱਲੂਗਾ। ਇਹ ਵਾਅਦਾ ਮੇਰੇ ਯਾਦ ਆ, ਅਸੀਂ ਇਕੱਠਿਆਂ ਨੇ ਕੀਤਾ ਸੀਗਾ। ਮਾਨ ਸਾਹਿਬ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਬਹੁਤ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ। ਔਰ ਪਹਿਲੀ ਜਿਹੜੀ ਕਾਨਫਰੰਸ, ਪਹਿਲੀ ਕੈਬਨਿਟ ਦੀ ਮੀਟਿੰਗ ਹੋਈ ਸੀ ਪੰਜਾਬ ਦੀ 2022 ਤੋਂ ਬਾਅਦ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ, ਤਾਂ 30,000 ਨੌਕਰੀਆਂ ਇਸ਼ਤਿਹਾਰ ਇਕੱਠਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਹੋਇਆ ਸੀਗਾ। ਔਰ ਹੁਣ ਤੱਕ ਉਹ ਵਧਦਾ ਵਧਦਾ ਕਾਫਲਾ 56,000 ਨੌਕਰੀਆਂ ਦਾ ਪਾਰ ਕਰ ਗਿਆ। ਮੈਂ ਐਗਜ਼ਾਮਪਲ, ਮੈਂ ਉਦਾਹਰਣ ਤਾਂ ਦੇ ਰਿਹਾ ਕਿ ਉਹਨਾਂ ਦੇ ਸਮੇਂ ਚਾਚੇ ਤਾਇਆਂ ਨੂੰ ਨੌਕਰੀਆਂ ਮਿਲਦੀਆਂ ਸੀ, ਆਪਣਿਆਂ ਨੂੰ ਨੌਕਰੀਆਂ ਮਿਲਦੀਆਂ ਸੀ, ਔਰ ਅੱਜ ਲੋਕਾਂ ਦੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਰਹੇ ਨੇਗੇ। ਕਿਉਂਕਿ 10 ਦਸੰਬਰ 2021 ਨੂੰ ਤੁਹਾਡੇ ਯਾਦ ਹੋਊਗਾ, ਤੁਹਾਡੀ ਮੈਂ ਮੈਮਰੀ ਰੀਫਰੈਸ਼ ਕਰ ਰਿਹਾ ਗਾ, 10 ਦਸੰਬਰ 2021 ਨੂੰ ਇੱਕ ਪੰਜਾਬ ਕਾਂਗਰਸ ਭਵਨ ਦੇ ਅੰਦਰ ਲੜਾਈ ਹੋਈ ਸੀ ਦੋ ਮੰਤਰੀਆਂ ਦੀ। ਦੋ ਮੰਤਰੀ ਲੜੇ ਸੀ, ਜਿਹਦੇ ਵਿੱਚ ਸੁੱਖੀ ਰੰਧਾਵਾ ਤੇ ਸ਼ਾਇਦ ਰਾਣਾ ਗੁਰਜੀਤ ਜੀ। ਦੋ ਵਿਅਕਤੀਆਂ ਨੇ ਐਲੀਗੇਸ਼ਨ ਲਾਏ ਸੀ ਕਿ ਸਾਡੇ ਟਰਾਂਸਫਰਾਂ ਪੁਲਿਸ ਦੀਆਂ, ਟਰਾਂਸਫਰਾਂ ਡਿਫਰੈਂਟ ਡਿਪਾਰਟਮੈਂਟ ਦੀਆਂ, ਉਹ ਭ੍ਰਿਸ਼ਟਾਚਾਰ ਦੇ ਨਾਲ ਹੁੰਦੀਆਂ ਨੇਗੀਆਂ, ਉਹ ਪੈਸੇ ਲੈ ਕੇ ਹੁੰਦੀਆਂ ਨੇਗੀਆਂ। ਇਹ ਕਾਂਗਰਸ ਭਵਨ ਦੀ ਖਬਰ ਸੀ। ਇਹ ਤੁਹਾਡੇ ਬਹੁਤ ਸਾਰੇ ਸਾਥੀਆਂ ਨੇ ਉਸ ਖਬਰ ਨੂੰ ਆਪਣੇ ਆਪਣੇ ਅਖਬਾਰਾਂ 'ਚ ਲਿਖਿਆ ਸੀਗਾ ਕਿ ਅੱਜ ਦੋ ਮੰਤਰੀ ਆਪਸ ਵਿੱਚ ਭਿੜੇ, ਕਿਸ ਗੱਲ ਨੂੰ ਲੈ ਕੇ? ਕਿ ਜਿਹੜੀ ਕਰਪਸ਼ਨ ਬਦਲੀਆਂ 'ਚ ਹੋ ਰਹੀ ਆ, ਜਿਹੜੀ ਕਰਪਸ਼ਨ ਨੌਕਰੀਆਂ 'ਚ ਹੋ ਰਹੀ ਆ, ਇਸ ਗੱਲ ਨੂੰ ਲੈ ਕੇ ਇੱਕ ਵੱਡਾ ਬਵਾਲ ਜਿਹੜਾ ਉਸ ਸਮੇਂ ਕਾਂਗਰਸ ਭਵਨ 'ਚ ਖੜਾ ਹੋਇਆ ਸੀ। ਦੋ ਸੀਨੀਅਰ ਕੈਬਨਿਟ ਦੇ ਮੰਤਰੀ ਜਿਹੜੇ ਲੜੇ ਸੀ, ਜਿਹੜੇ ਅੱਜ ਵੀ ਪੰਜਾਬ ਦੀ ਕਾਂਗਰਸ ਪਾਰਟੀ ਦੇ ਵਿੱਚ ਨੇ, ਜਿਹੜੇ ਅੱਜ ਵੀ ਮੈਂ ਸਮਝਦਾ ਮੈਂਬਰ ਪਾਰਲੀਮੈਂਟ ਦੀ ਭੂਮਿਕਾ ਨਿਭਾ ਰਹੇ ਨੇ ਔਰ ਬਤੌਰ ਵਿਧਾਇਕ ਦੀ ਭੂਮਿਕਾ ਨਿਭਾ ਰਹੇ ਨੇ। ਇਹ ਉਹਨਾਂ ਦੀ ਲੜਾਈ ਦਾ ਮੈਂ ਜ਼ਿਕਰ ਤਾਂ ਕਰ ਰਿਹਾ ਕਿਉਂਕਿ ਜੋ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ 500 ਕਰੋੜ ਰੁਪਏ ਦੇ ਵਿੱਚ ਮੁੱਖ ਮੰਤਰੀ ਸੇਲ ਹੁੰਦਾਗਾ, ਮੁੱਖ ਮੰਤਰੀ, ਕਾਂਗਰਸ ਪਾਰਟੀ ਦੀ ਗੱਲ ਕਰੀਏ, ਮੁੱਖ ਮੰਤਰੀ ਵਿਕਾਊ ਹੈ। ਅੱਜ ਕਾਂਗਰਸ ਪਾਰਟੀ ਨੂੰ ਆਪਣੇ ਦਫ਼ਤਰ ਦੇ ਅੱਗੇ ਬੋਰਡ ਲਾ ਲੈਣਾ ਚਾਹੀਦਾ ਕਿ ਸਾਡਾ ਮੁੱਖ ਮੰਤਰੀ ਵਿਕਾਊ ਆ। ਪਹਿਲਾਂ 500 ਕਰੋੜ ਰੁਪਏ 'ਚ ਵਿਕਦਾ ਸੀਗਾ, ਸ਼ਾਇਦ ਰੇਟ ਸਮੇਂ ਦੇ ਮੁਤਾਬਕ ਵੱਧ ਗਿਆ। ਹੁਣ ਤਾਂ ਪ੍ਰਾਪਰਟੀ ਦੇ ਹਿਸਾਬ ਨਾਲ ਲਾਈਏ ਰੇਟ ਤਾਂ ਉਹ 7-800 ਕਰੋੜ 'ਚ ਹੋ ਗਿਆ ਹੋਣਾ, ਹੁਣ ਤਾਂ ਰੇਟ ਵੱਧ ਗਿਆ ਹੋਣਾ। ਸੋ ਕਾਂਗਰਸ ਜਿਹੜਾ ਭਵਨ ਆ, ਉਹਦੇ ਅੰਦਰ ਕਾਂਗਰਸ ਪਾਰਟੀ ਨੂੰ ਬੋਰਡ ਲਾ ਲੈਣਾ ਚਾਹੀਦਾ ਕਿ ਸਾਡੇ ਮੁੱਖ ਮੰਤਰੀ ਦੇ ਅਹੁਦਾ ਇੰਨਾ, ਐਮਐਲਏ ਦਾ ਅਹੁਦਾ ਇੰਨਾ, ਵਜ਼ੀਰ ਜੇ ਸਰਕਾਰ ਬਣੀ ਤਾਂ ਇੰਨਾ, ਐਮਸੀ ਦਾ ਇੰਨਾ, ਸਰਪੰਚ ਦਾ ਇੰਨਾ, ਪੰਚ ਦਾ ਇੰਨਾ। ਇਹ ਬੋਰਡ ਜਿਹੜੇ ਨੇਗੇ, ਮੈਂ ਸਮਝਦਾ ਕਾਂਗਰਸ ਪਾਰਟੀ ਨੂੰ ਆਪਣੇ ਕਾਂਗਰਸ ਭਵਨ ਦੇ ਅੱਗੇ ਲਾ ਲੈਣੇ ਚਾਹੀਦੇ ਨੇ ਕਿ ਤੁਹਾਡੇ ਅੰਦਰ ਕੀ ਚੱਲ ਰਿਹਾ ਗਿਆ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।